ਅੱਜ ਜਿਹੜੇ ਗਮਲਿਆਂ ਦੇ ਵਿੱਚ ਆਪਾਂ ਸਾਰੇ ਪੌਦੇ ਆ, ਇਹਨਾਂ ਨੂੰ ਕੱਢ ਕੇ ਰੁਪਾਈ ਕਰਕੇ ਦੁਬਾਰਾ ਲਗਾਵਾਂਗੇ ਅਤੇ ਕੁਝ ਦਾ ਰੁਪਾਈ ਕਰਕੇ ਇੱਕ ਥਾਂ ਤੋਂ ਦੂਸਰੀ ਥਾਂ ਉਹਨਾਂ ਨੂੰ ਬਦਲੀ ਕਰ ਦੇਵਾਂਗੇ। ਅਤੇ ਬਹੁਤ ਸਾਰੇ ਪਲਾਂਟ ਆ ਜਿਹੜੇ ਨਵੇਂ ਲਿਆ ਕੇ ਲਗਾਵਾਂਗੇ। ਅਤੇ ਇੱਕ ਝਲਕ ਤੁਹਾਨੂੰ ਦਿਖਾ ਦਈਏ ਕਿ ਇੱਧਰ ਵੀ ਗਮਲੇ ਹੈਗੇ ਧੁਰ ਤੱਕ। ਕੇਅਰ ਨਾ ਹੋਣ ਕਰਕੇ, ਦੇਖਭਾਲ ਨਾ ਹੋਣ ਕਰਕੇ ਪੱਤੇ ਵੀ ਪੀਲੇ ਪੈ ਗਏ ਅਤੇ ਕੁਛ ਕੁ ਇੱਕ ਬੂਟੇ ਸੁੱਕ ਵੀ ਚੁੱਕੇ ਨੇ, ਬਿਲਕੁਲ ਹੀ ਖਤਮ ਹੀ ਹੋ ਚੁੱਕੇ ਨੇ ਵਿੱਚ ਤਾਂ ਬੂਟੇ। ਅਤੇ ਇਹਨਾਂ ਨੂੰ ਆਪਾਂ ਕੱਢ ਕੇ ਇੱਕ ਥਾਂ ਤੋਂ ਦੂਸਰੀ ਥਾਂ ਰੁਪਾਈ ਕਰਾਂਗੇ। ਇੱਧਰ ਵੀ ਨੇ, ਚੀਨੀ ਦੇ ਗਮਲਿਆਂ ਦੇ ਵਿੱਚ ਵੀ ਲੱਗੇ ਹੋਏ ਆ, ਸੀਮੈਂਟ ਵਾਲੇ ਗਮਲਿਆਂ ਦੇ ਵਿੱਚ ਵੀ ਲੱਗੇ ਹੋਏ। ਇਹਨਾਂ ਸਾਰਿਆਂ ਦਾ ਆਪਾਂ ਰੁਪਾਈ ਕਰਾਂਗੇ ਇਹਨਾਂ ਨੂੰ। ਕੁਝ ਪਲਾਂਟ ਹੈਗੇ ਆ ਨਵੇਂ ਪਲਾਂਟ, ਅਤੇ ਖਾਲੀ ਗਮਲਿਆਂ ਦੇ ਵਿੱਚ ਆਪਾਂ ਨਵੇਂ ਪੌਦੇ ਲਗਾਵਾਂਗੇ ਉਹਨਾਂ ਦੇ ਸਾਈਜ਼ ਦੇ ਹਿਸਾਬ ਨਾਲ। ਅਤੇ ਇੱਧਰ ਕੁਝ ਗਮਲੇ ਨਵੇਂ ਲਿਆਂਦੇ ਹੈਗੇ ਆ ਅਤੇ ਪੌਦੇ ਵੀ ਨਵੇਂ ਲਿਆਂਦੇ, ਇਹਨਾਂ ਨੂੰ ਵੀ ਆਪਾਂ ਨਵੇਂ ਗਮਲਿਆਂ ਦੇ ਵਿੱਚ ਲਗਾਵਾਂਗੇ।